ਖੇਤਾਂ ਦੇ ਵਿੱਚ ਲੱਗੀ ਅੱਗ ਨੇ ਦੁਪਹਿਰ ਦੇ ਮੌਕੇ ਤਾਂਡਵ ਮਚਾ ਦਿੱਤਾ। ਜਿੱਥੇ ਅੱਗ ਨੇ ਕਿਸਾਨਾਂ ਦਾ ਨੁਕਸਾਨ ਕੀਤਾ ਹੈ, ਤਾਂ ਉੱਥੇ ਹੀ ਖੇਤਾਂ ਨੇੜੇ ਬਣੇ ਬੱਕਰੀਆਂ ਦੇ ਵਾੜੇ ਦੇ ਵਿੱਚ ਖੜੀਆਂ ਭੇਡਾਂ ਤੇ ਬੱਕਰੀਆਂ ਨੂੰ ਵੀ ਚਪੇਟ ਵਿੱਚ ਲੈ ਲਿਆ ਤੇ ਉਹ ਭੇਡਾਂ ਬੱਕਰੀਆਂ ਜਿਉਂਦੀਆਂ ਹੀ ਸੜ ਗਈਆਂ। ਪਿੰਡ ਵਾਸੀਆਂ ਨੇ ਬਿਜਲੀ ਦੀਆਂ ਤਾਰਾਂ ਦੀ ਸਪਾਰਕਿੰਗ ਦੇ ਕਾਰਨ ਅੱਗ ਲੱਗਣ ਦਾ ਖਦਸ਼ਾ ਜ਼ਾਹਰ ਕੀਤਾ ਹੈ ਤੇ ਪੀੜਤ ਬਜ਼ੁਰਗ ਦੇ ਮੁਤਾਬਿਕ ਉਸ ਦੀਆਂ ਇੱਥੇ ਭੇਡਾਂ ਬੱਕਰੀਆਂ ਸੀ ਤੇ ਉਸ ਨੂੰ ਉਮੀਦ ਨਹੀਂ ਸੀ ਕਿ ਅੱਗ ਇਸ ਤਰ੍ਹਾਂ ਉਹਨਾਂ ਨੂੰ ਆਪਣੀ ਚਪੇਟ ਵਿੱਚ ਲੈ ਲਵੇਗੀ।
ਇਕਤਾਲੀ ਪਸ਼ੂ ਤੀ ਜੀ ਇਹ ਇਹ ਸਾਹਮਣੇ ਪਏ ਨੇ। ਉੱਨੀ ਬੱਕਰੀਆਂ ਤੀ, ਇੱਕੀ ਭੇਡਾਂ ਤੀ। ਇਹ ਤਾਂ ਅੱਗ ਇੱਧਰੋਂ ਆਈ ਆ, ਮੈਨੂੰ ਤਾਂ ਕੋਈ ਇਹੋ ਜਿਹਾ ਹੈ ਹੀ ਨਹੀਂ ਸੀਗਾ ਵੀ ਅੱਗ ਇੱਥੇ ਆ ਜੂਗੀ। ਅੱਗ ਤਾਂ ਉਹ ਉੱਧਰ ਫਿਰਦੀ ਤੀ। ਮੈਂ ਘਰ ਨੂੰ ਵਗ ਗਿਆ, ਬਾ ਘਰੋਂ ਆਉਂਦੇ ਨੂੰ ਤਾਂ ਅੱਗ ਉਹ ਉੱਥੇ ਹੀ ਦਿਸੀ ਆ ਮੈਨੂੰ ਵੀ ਪਸ਼ੂਆਂ ਦਾ ਰੜਾਟ ਸੁਣਨ ਲੱਗਿਆ ਜਦੋਂ ਬਹੁਤ ਆ ਕੇ ਦੇਖਿਆ ਕਿ ਗਾਂ ਲਵੇ ਨਾ ਜੀ ਖੁੱਲੀਆਂ ਤੀਆਂ। ਆਹ ਦੇਖੋ ਹੁਣ ਜਿਵੇਂ ਪਈਆਂ, ਬਸ ਐਂ ਤੜਫ ਤੜਫ ਕੇ ਮਰ ਗਈਆਂ।
ਬਣਿਆ ਹੋਇਆ ਬਾਗਲ ਪੱਕਾ।
ਬਾੜ ਦਾ ਬਾਗਲ ਬਣਿਆ ਹੋਇਆ ਸੀ। ਹਾਂ, ਖੁੱਲੀਆਂ ਤੀਆਂ।
ਦੱਸਦੀ ਹੈ ਕਿ ਪੀੜਤ ਬਜ਼ੁਰਗ ਦਾ ਤਕਰੀਬਨ ਦਸ ਤੋਂ ਬਾਰਾਂ ਲੱਖ ਰੁਪਏ ਦਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ ਤੇ ਆਮ ਲੋਕਾਂ ਨੇ ਵੀ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਗਰੀਬ ਪਸ਼ੂ ਪਾਲਕ ਤੇ ਹੋਰ ਕਿਸਾਨਾਂ ਦੇ ਹੋਏ ਨੁਕਸਾਨ ਦੇ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ। Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।